MP Harinder Singh Khalsa ਨੇ ਲੋਕ ਸਭਾ ਵਿੱਚੋਂ ਆਪਣੀ ਸੀਟ ਬਦਲਣ ਦੀ ਮੰਗ ਕੀਤੀ ਹੈ। ਇਸ ਲਈ ਬਕਾਇਦਾ ਉਹਨਾਂ ਸਪੀਕਰ ਸੁਮਿਤਰਾ ਮਹਾਜਨ ਨੂੰ ਅਪੀਲ ਕੀਤੀ ਹੈ। ਆਖਿਰ ਕਿਉਂ ਲੋੜ ਪਈ ਹਰਿੰਦਰ ਸਿੰਘ Khalsa ਨੂੰ ਆਪਣੀ ਸੀਟ ਬਦਲਣ ਦੀ? ਕੀ ਉਹਨਾਂ ਦੇ ਪਿੱਛੇ ਇਹਦਾ ਉਹਦੇ ਕਾਰਨ ਕੀ ਹੈ? ਕੀ ਇਹ ਗੱਲ ਪਿੱਛੇ ਕੋਈ ਹੋਰ ਰਾਜਨੀਤਿਕ ਮਕਸਦ ਤਾਂ ਨਹੀਂ? ਇਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਹਰਿੰਦਰ ਸਿੰਘ Khalsa. Khalsa ਸਾਹਿਬ, ਬਹੁਤ ਸਮਾਂ ਹੋ ਗਿਆ ਤੁਸੀਂ ਲੋਕ ਸਭਾ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਹੋ ਪੰਜਾਬ ਨੂੰ। ਆ ਇੰਨੀ ਦੇਰ ਬਾਅਦ ਹੁਣ ਸੀਟ ਬਦਲਣ ਦੀ ਤੁਸੀਂ ਕਿਉਂ ਅਪੀਲ ਕੀਤੀ?
ਇਸ ਤਰ੍ਹਾਂ ਜੀ, ਮੈਨੂੰ ਤਾਂ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਬਹੁਤ ਤਕਲੀਫ ਰਹੀ ਹੈ ਇਸੇ ਗੱਲ ਦੇ ਉੱਪਰ, ਔਰ ਮੈਂ ਤਾਂ ਕੋਸ਼ਿਸ਼ ਵੀ ਕਰਦਾ ਰਿਹਾ ਵੀ ਘੱਟ ਤੋਂ ਘੱਟ ਉੱਥੇ ਬੈਠਾਂ। ਮੈਂ ਤਾਂ ਆਨੇ ਬਹਾਨੇ ਇੱਧਰ ਉੱਧਰ ਬਾਹਰ ਜ਼ਿਆਦਾ ਇੱਧਰ ਉੱਧਰ ਜਾਂਦਾ ਸੀ, ਕਿਉਂਕਿ ਉਹ ਬੜੀ ਬੜੀ ਸਟਿੰਕ, ਬੜੀ ਫਾਉਲ ਸਮੈਲ ਆਉਂਦੀ ਸੀ। ਲੇਕਿਨ ਹਰ ਚੀਜ਼ ਦੀ ਨਾ ਜੀ ਕੋਈ ਲਿਮਿਟ ਹੁੰਦੀ ਹੈ, ਇੰਤਹਾ ਹੁੰਦੀ ਹੈ। ਮੈਂ ਬੜੀ ਦੇਰ ਇਹ ਸਹਿ ਲਿਆ ਤੇ ਹੁਣ ਫੇਰ ਜਦੋਂ ਮੌਨਸੂਨ ਸੈਸ਼ਨ ਸ਼ੁਰੂ ਹੋਇਆ, ਸ਼ੁਰੂ ਆਉਂਦੇ ਆਉਂਦੇ ਫੇਰ ਮੈਨੂੰ 496 ਵਾਲੇ ਪਾਸਿਓਂ ਸਮੈਲ ਆਉਣੀ ਸ਼ੁਰੂ ਹੋਈ। ਇੱਕ ਦਿਨ, ਦੋ ਦਿਨ, ਮੈਂ ਨਾ ਇੱਕ ਇੱਕ ਮੋਮੈਂਟ ਹੁੰਦੀ ਹੈ ਜੀ ਜਦੋਂ ਆਦਮੀ ਕੋਈ ਡਿਸੀਜਨ ਲੈਂਦਾ, ਉਹ ਉਸ ਮੋਮੈਂਟ ਤੇ ਮੇਰੇ ਇੱਕਦਮ ਮਾਈਂਡ 'ਚ ਆਇਆ, ਮੈਂ ਕਿਹਾ I should go to the minister. So ਮੈਂ ਐਕਚੁਅਲੀ ਸ਼੍ਰੀ ਅਨੰਤ ਕੁਮਾਰ, ਜੋ ਸਾਡੇ ਨਵੇਂ ਮਿਨਿਸਟਰ ਬਣੇ ਪਾਰਲੀਮੈਂਟਰੀ ਅਫੇਅਰਸ ਦੇ, ਐਕਚੁਅਲੀ ਮੈਂ ਉਹਨਾਂ ਨੂੰ ਐਡਰੈਸ ਕੀਤਾ। ਔਰ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਜੀ, ਮੈਂ ਕੋਈ ਇਹ ਜਿਹੜਾ ਲੜਕਾ ਹੈ ਭਗਵੰਤ ਮਾਨ, ਮੈਂ ਕੋਈ ਇਹਦੀ ਸ਼ਿਕਾਇਤ ਨਹੀਂ ਸੀ ਜੀ ਕੀਤੀ। ਮੈਂ ਤਾਂ ਇਹਦਾ ਨਾਮ ਹੀ ਨਹੀਂ ਲਿਖਿਆ ਜੀ, ਮੇਰੇ ਬੱਚਿਆਂ ਵਰਗਾ ਜੀ, ਮੈਂ ਕਿਉਂ ਇਹਦੀ ਸ਼ਿਕਾਇਤ ਕਰਨੀ ਹੈ? ਇਹਦੀ ਸ਼ਿਕਾਇਤ ਕਰਨ ਨੂੰ ਉਹ ਕੇਜਰੀਵਾਲ ਸੀ, ਜਦੋਂ ਮੈਂ ਨਹੀਂ ਸੀ ਹਲੇ ਕੱਢਿਆ ਪਾਰਟੀ ਚੋਂ, ਨਿਲੰਬਿਤ ਨਹੀਂ ਸੀ ਕੀਤਾ, ਸਸਪੈਂਡ ਨਹੀਂ ਸੀ ਕੀਤਾ, ਉਦੋਂ ਜੀ ਅਸੀਂ ਸਾਰੇ ਉਹਨੂੰ ਸ਼ਿਕਾਇਤਾਂ ਇਹਦੀਆਂ ਲਾਉਂਦੇ ਰਹੇ ਹਾਂ ਸਾਰਿਆਂ ਨੇ, ਲੇਕਿਨ ਉਹਦੇ ਕੋਈ ਕੰਨਾਂ ਤੇ ਜੂੰ ਨਹੀਂ ਸੀ ਸਰਕੀ। ਉਹਨੂੰ ਕਮਾਊ ਪੁੱਤ ਚਾਹੀਦਾ ਜੀ ਭਗਵੰਤ ਮਾਨ ਵਰਗਾ। ਸੋ ਮੈਂ ਇਹਦੀ ਸ਼ਿਕਾਇਤ ਨਹੀਂ ਸੀ ਜੀ ਲਾਈ, ਮੈਂ ਤਾਂ ਆਪਣਾ ਦੁੱਖ ਰੋਣ ਵਾਸਤੇ ਉੱਥੇ ਗਿਆ ਸੀ। ਉਹ ਮੰਤਰੀ ਜੀ ਹੈ ਨਹੀਂ ਸੀ, ਫਿਰ ਮੈਂ ਸਪੀਕਰ ਸਾਹਿਬ ਕੋਲ ਚਲਾ ਗਿਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੈਨੂੰ ਨੌਜ਼ੀਏਟਿੰਗ ਦੀ ਫੀਲਿੰਗ ਆਉਂਦੀ। ਕਈ ਵਾਰੀ ਜੀ ਮੈਂ ਬਾਹਰ ਗਿਆ ਉਲਟੀ ਕਰਨ ਵਾਸਤੇ ਪਹਿਲਾਂ ਵੀ, ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਨੂੰ ਬੜਾ ਗੁਪਤ ਹੀ ਰੱਖਿਆ। ਹੁਣ ਵੀ ਜੀ ਮੈਂ ਜਿਹੜੀ ਇਹ ਉਹਨਾਂ ਨੂੰ ਰਿਕੁਐਸਟ ਲਿਖੀ ਸੀਗੀ, ਮੈਂ ਕੌਨਫੀਡੈਂਸ਼ੀਅਲ ਮਾਰਕ ਕੀਤੀ ਸੀ, ਔਰ ਆਈਡੀਆ ਮੇਰਾ ਇਹ ਸੀ ਕਿ ਮੇਰਾ ਕੰਮ ਹੋ ਜਾਵੇ, ਮੇਰੀ ਸੀਟ ਬਦਲ ਜਾਵੇ, ਕਿਸੇ ਨੂੰ ਪਤਾ ਨਾ ਲੱਗੇ ਕਿ ਕੀ ਕਾਰਨ ਹੈ। ਮੈਂ ਇਹਦੇ 'ਚ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਇਹ ਕੋਈ ਰਾਜਨੀਤੀ ਵਾਲੀ ਗੱਲ ਨਹੀਂ। ਮੇਰਾ ਇਹ ਲੈਵਲ ਹੀ ਹੈ, ਇਸ ਲੈਵਲ ਤੇ ਇੱਕ ਮੇਰੇ ਬੱਚਿਆਂ ਵਰਗਾ ਹੈ, ਮੈਂ ਕੋਈ ਇਹਦੇ ਖਿਲਾਫ ਕੋਈ ਰਾਜਨੀਤੀ ਕਰਾਂ, ਮੇਰਾ ਕੋਈ ਇਹੋ ਜਿਹਾ।
ਤੁਸੀਂ ਕਿਹਾ ਕਿ ਤੁਸੀਂ ਇਹਨੂੰ ਗੁਪਤ ਤੌਰ ਤੇ ਸਪੀਕਰ ਨੂੰ ਲਿਖਿਆ ਕਿ ਉਹਨਾਂ ਦੀ ਸੀਟ, ਤੁਹਾਡੀ ਸੀਟ ਬਦਲੀ ਜਾਵੇ, ਪਰ ਜਿਸ ਤਰੀਕੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਤੁਸੀਂ ਮੀਡੀਆ 'ਚ ਵੀ ਗਏ, ਇਹ ਗੱਲ ਫਿਰ ਗੋਪਨੀਅਤ ਕਿੱਥੇ ਰਹਿ ਗਈ?
ਹਾਂਜੀ, ਗੋਪਨੀयਤਾ ਤਾਂ ਬਿਲਕੁਲ, ਮੈਂ ਤਾਂ ਹੈਰਾਨ ਰਹਿ ਗਿਆ ਜੀ। ਅਸੀਂ ਉਸ ਤੋਂ ਬਾਅਦ ਮੈਂ ਇਹ ਦਿੱਤੀ ਹੈਗੀ ਹੈ ਮੇਰੇ ਖਿਆਲ ਕੋਈ 11:20 ਤੇ, ਉਸ ਤੋਂ ਬਾਅਦ 12 ਵਜੇ ਸੈਸ਼ਨ ਸ਼ੁਰੂ ਹੋ ਗਿਆ। ਸੈਸ਼ਨ ਤੋਂ ਬਾਅਦ ਜਦੋਂ ਅਸੀਂ ਬਾਹਰ ਨਿਕਲੇ ਤੇ ਉਸ ਵੇਲੇ ਮੀਡੀਆ 'ਚ ਆਲਰੇਡੀ ਇਹ ਗੱਲ ਲੀਕ ਹੋਈ ਸੀ। ਆਈ ਵਾਸ ਸ਼ੌਕਡ, ਇਹ ਕਿਵੇਂ ਹੋਇਆ, ਕਿੱਥੋਂ ਹੋਇਆ, ਮੈਨੂੰ ਇਹ ਨਹੀਂ ਪਤਾ ਲੱਗਿਆ ਜੀ। ਤੇ ਉਹਨਾਂ ਨੇ ਕਿਹਾ ਜੀ ਤੁਸੀਂ ਦੇ ਕੇ ਆਏ ਹੋ। ਮੈਂ ਕਿਹਾ ਮੇਰੀ ਪਰਸਨਲ ਪ੍ਰੋਬਲਮ ਹੈ ਜੋ ਸ਼ੁਰੂ 'ਚ ਮੈਂ ਇਹੀ ਕਿਹਾ। ਫਿਰ ਉਹ ਕਹਿੰਦੇ ਜੀ, ਜਦੋਂ ਉਹਨਾਂ ਨੇ ਆਲਮੋਸਟ ਰੀਡ ਆਊਟ ਕਰਤਾ ਕਿ ਮੈਂ ਕੀ ਲਿਖਿਆ, ਤਾਂ ਫਿਰ ਮੈਂ ਝੂਠ ਨਹੀਂ ਬੋਲ ਸਕਦਾ ਜੀ। ਮੈਂ ਤਾਂ ਇੰਨਾ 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 ਝੂਠ ਬੋਲਣਾ, ਮੈਂ ਡਿਪਲੋਮੈਟ ਜ਼ਰੂਰ ਰਿਹਾ ਪਰ ਮੈਂ ਝੂਠ ਨਹੀਂ ਇੰਨਾ ਬੋਲ ਸਕਦਾ। ਫਿਰ ਮੈਨੂੰ ਸੱਚੀ ਗੱਲ ਕਹਿਣੀ ਪਈ।
ਕਈ ਸਵਾਲ ਇਹ ਉੱਠ ਰਿਹਾ ਹੈ ਕਿ ਜਿਸ ਤਰੀਕੇ ਨਾਲ ਭਗਵੰਤ ਦਾ ਪੂਰਾ ਵਿਵਾਦ ਹੋਇਆ ਵੀਡੀਓ ਵਾਲਾ, ਉਸ ਵੀਡੀਓ ਵਿਵਾਦ ਤੋਂ ਬਾਅਦ ਇੱਕ ਗਿਣੀ ਮੱਥੀ ਸਾਜ਼ਿਸ਼ ਦੇ ਤਹਿਤ, ਜੋ ਆਮ ਆਦਮੀ ਪਾਰਟੀ ਵੀ ਇਸ ਗੱਲ ਕਹਿ ਰਹੀ ਹੈ, ਗਿਣੀ ਮੱਥੀ ਸਾਜ਼ਿਸ਼ ਦੇ ਤਹਿਤ ਤੁਸੀਂ ਇਹ ਗੱਲ ਸਹੀ ਟਾਈਮ ਦੇ ਉੱਤੇ ਇਹ ਗੱਲ ਚੁੱਕੀ ਹੈ।
ਕੱਲ੍ਹ ਨੂੰ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਬੜੀ ਸਾਜ਼ਿਸ਼ ਕਰਕੇ ਉਹਨੂੰ ਸ਼ਰਾਬ ਪਿਲਾਤੀ, ਇਹ ਵੀ ਸਾਜ਼ਿਸ਼ ਹੋ ਸਕਦੀ ਹੈ, ਸ਼ਰਾਬ ਪਿਲਾਤੀ। ਫਿਰ ਵੀ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਤੁਸੀਂ ਆਪਣਾ ਜਿਹੜੀ ਸਮੈਲਿੰਗ ਪਾਵਰ ਬਹੁਤ ਸਟਰੋਂਗ ਕਰਕੇ ਆਏ ਸੀ ਉਸ ਦਿਨ, ਇਹ ਸਾਜ਼ਿਸ਼ ਕੀਤੀ ਤਾਂ ਕਿ ਤੁਹਾਨੂੰ ਉਲਟੀ ਆਵੇ। ਮਤਲਬ ਇਹ ਹਰ ਗੱਲ ਨੂੰ ਤੁਸੀਂ ਸਾਜ਼ਿਸ਼ ਨਹੀਂ ਕਹਿ ਸਕਦੇ। ਮਤਲਬ ਲਫ਼ਜ਼ ਬੜਾ ਵਧੀਆ, ਕੁਐਸਚਨ ਬਹੁਤ ਵਧੀਆ ਤੁਹਾਡਾ, ਹਰ ਗੱਲ ਦੇ ਵਿੱਚ ਵੀ ਜੀ ਕਨਸਪੀਰੇਟੋਰੀਅਲ ਅਪਰੋਚ ਹੈ, ਲੇਕਿਨ ਇਹ ਨਹੀਂ ਸਾਜ਼ਿਸ਼ ਮੈਂ ਕੀਤੀ ਸੀ ਕਿ ਭਗਵੰਤ ਮਾਨ ਉਸ ਦਿਨ ਸ਼ਰਾਬ ਪੀ ਕੇ ਆਵੇ ਜਾਂ ਉਹਦੇ ਮੂੰਹ ਚੋਂ ਸਮੈਲ ਆਵੇ, ਠੀਕ ਹੈ ਨਾ ਜੀ।
ਤੁਹਾਡੇ ਨਾਲ 4 ਐਮਪੀ ਹੋਰ, ਤੁਸੀਂ ਆਮ ਆਦਮੀ ਪਾਰਟੀ ਤੋਂ 4 ਐਮਪੀ ਸੀ ਪੰਜਾਬ, ਹਾਂ ਤਿੰਨ ਤੁਹਾਡੇ ਨਾਲ ਹੋਰ ਐਮਪੀ ਨੇ, ਹਾਲਾਂਕਿ ਤੁਹਾਨੂੰ ਦੋ ਨੂੰ ਤੁਸੀਂ ਸਸਪੈਂਡਡ ਹੋ।
ਮੇਰੇ ਨਾਲ ਤਿੰਨ ਹੋਰ ਆ ਜੀ।
ਪ੍ਰੋਫੈਸਰ ਸਾਧੂ ਸਿੰਘ ਵੀ ਨੇ ਉੱਥੇ। ਪ੍ਰੋਫੈਸਰ ਸਾਧੂ ਸਿੰਘ ਦਾ ਸਟੇਟਮੈਂਟ ਆਈ ਹੈ ਕਿ ਐਸੀ ਕੋਈ ਗੱਲ ਹੈ ਹੀ ਨਹੀਂ ਸੀ।
ਇਹ ਉਹਨਾਂ ਦੀ ਉਹ ਪਹਿਲੀ ਗੱਲ ਤਾਂ ਉਹ ਸਾਡੇ ਨਾਲ ਨਹੀਂ ਬੈਠਦੇ, ਅੱਗੇ ਬੈਠਦੇ ਆ ਜੀ। ਅਗਲੀ ਰੋ 'ਚ ਸਾਧੂ ਸਿੰਘ ਜੀ ਬੈਠਦੇ ਨੇ ਤੇ ਗਾਂਧੀ ਸਾਹਿਬ ਬੈਠਦੇ ਨੇ। ਗਾਂਧੀ ਸਾਹਿਬ ਦੀ ਆਈ ਹੈ ਜੀ ਕਿ ਸਮੈਲ ਆਉਂਦੀ ਸਾਰਿਆਂ ਨੂੰ ਆਉਂਦੀ ਹੈ। ਹੁਣ ਇਹ ਤਾਂ ਗਾਂਧੀ ਸਾਹਿਬ ਨੂੰ ਤੇ ਸਾਧੂ ਸਿੰਘ ਉਹਨਾਂ ਨੂੰ ਪੁੱਛੋ ਜੀ, ਕਿਸੇ ਨੂੰ ਆਉਂਦੀ ਹੈ ਕਿਸੇ ਨੂੰ ਨਹੀਂ ਆਉਂਦੀ, ਕੀ ਗੱਲ ਹੈ, ਹੈ ਨਾ ਜੀ।
ਪਰ ਭਗਵੰਤ ਦਾ ਇਹ ਕਹਿਣਾ ਹੈ ਕਿ ਅਗਰ ਐਸੀ ਕੋਈ ਗੱਲ ਹੈ ਤਾਂ ਡੋਪ ਟੈਸਟ ਕਰਾਉਣ ਨੂੰ ਤਿਆਰ ਨੇ, ਬਕਾਇਦਾ ਸਾਰੇ ਐਮਪੀ ਦਾ ਡੋਪ ਟੈਸਟ ਉੱਥੇ ਹੋਣਾ ਚਾਹੀਦਾ।
ਬੜੀ ਅੱਛੀ ਗੱਲ ਹੈ ਜੀ, ਬੜੀ ਅੱਛੀ ਗੱਲ ਹੈ, ਹੋਣਾ ਚਾਹੀਦਾ ਜੀ। ਭਗਵੰਤ ਮਾਨ ਮੇਰਾ ਖਿਆਲ ਉਹ ਕਈ ਵਾਰੀ ਉਹ ਆਪਣੇ ਆਪ ਨੂੰ ਲਾਰਜਰ ਦੈਨ ਲਾਈਫ ਸਮਝ ਲੈਂਦਾ। ਉਹ ਸਮਝਦਾ ਵੀ ਜੋ ਭਗਵੰਤ ਮਾਨ ਨੇ ਹੈ ਉਹ ਸਾਰੇ ਐਮਪੀ ਉਸ ਤਰ੍ਹਾਂ ਦੇ ਆ। ਭਗਵੰਤ ਮਾਨ ਸਮਝਦਾ ਮੈਂ ਸ਼ਰਾਬ ਪੀਂਦਾ ਤਾਂ ਉਹ ਸਮਝਦਾ ਵੀ ਸਾਰੇ ਐਮਪੀ ਜਿਹੜੇ ਉਹ ਸਾਰਿਆਂ ਦੇ ਟੈਸਟ ਹੋਣਾ ਚਾਹੀਦਾ, ਕਿਉਂਕਿ ਉਹਨੂੰ ਟੈਸਟ ਵਾਸਤੇ ਕਿਹਾ ਗਿਆ। ਕੱਲ੍ਹ ਨੂੰ ਭਗਵੰਤ ਮਾਨ ਕਹੇਗਾ ਕਿ ਜੀ ਮੈਂ ਫਿਲਮ ਬਣਾਈ ਸੀ, ਮੇਰਾ ਮੋਬਾਈਲ ਬੰਦ, ਹੁਣ ਸਾਰਿਆਂ ਦੇ ਮੋਬਾਈਲ ਵੀ ਬੰਦ ਕਰ ਦਿਓ। ਇਹ ਭਗਵੰਤ ਮਾਨ ਜਿਹੜਾ ਹੈ ਇਹ ਕੋਈ ਸੋਰਸ ਨਹੀਂ ਹੋਏਗਾ ਉੱਥੇ ਲੈਜਿਸਲੇਸ਼ਨ ਬਣਾਉਣ ਦਾ ਜਾਂ ਕੋਈ ਰੂਲਸ ਬਣਾਉਣ ਦਾ। ਇੱਕ ਜਿਹੜਾ ਬੰਦਾ ਕੋਈ ਨਿਯਮ ਨੂੰ ਵਾਇਓਲੇਟ ਕਰਦਾ ਉਹੀ ਕਹੇ, ਡਿਕਟੇਟ ਕਰੇ ਕੱਲ੍ਹ ਨੂੰ ਕਿ ਹੁਣ ਆਪਾਂ ਕੀ ਰੂਲ ਬਣਾਉਣਾ ਹੈ। ਵਾਇਓਲੇਟਰਸ ਕਦੇ ਰੂਲ ਨਹੀਂ ਬਣਾਉਂਦੇ ਹੁੰਦੇ ਜੀ, ਰੂਲਸ ਬਣਾਉਣ ਵਾਲੇ ਹੋਰ ਹੁੰਦੇ ਆ, ਵਾਇਓਲੇਟ ਕਰਨ ਵਾਲੇ ਹੋਰ ਹੁੰਦੇ। ਤੁਹਾਡਾ ਜਿਹੜਾ ਫੋਕਸ ਹੈ ਇਕੱਲਾ ਭਗਵੰਤ ਮਾਨ ਹੈ, ਮੇਰਾ ਫੋਕਸ ਪਾਰਲੀਮੈਂਟ ਹੈ, ਮੇਰਾ ਫੋਕਸ ਪਾਰਲੀਮੈਂਟ ਦੀ ਸਿਕਿਉਰਿਟੀ ਹੈ, ਮੇਰਾ ਫੋਕਸ ਸਾਰੇ ਹਿੰਦੁਸਤਾਨ ਦੇ ਚੁਣੇ ਹੋਏ ਬੰਦੇ ਨੇ। ਇਕੱਲਾ ਭਗਵੰਤ ਮਾਨ ਹੀ ਚੁਣਿਆ ਹੋਇਆ ਨਹੀਂ ਹੈ ਜੀ।
ਉਹ ਆਪਣੇ ਆਪ ਨੂੰ ਚੁਣਿੰਦਾ ਕਹਿ ਸਕਦਾ ਕਿ ਮੈਂ I am selected few, ਲੇਕਿਨ ਬਾਕੀ ਸਾਰੇ in their own right they also represent their country. ਇਹ ਸਾਰੇ ਮੁਲਕ ਦੀ ਸਿਕਿਉਰਿਟੀ ਦਾ ਸਵਾਲ ਹੈ।
ਪਰ Khalsa ਜੀ, ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਜਿਹੜੀ ਇਹ ਵੀਡੀਓ ਬਣੀ ਹੈ, ਹਾਲਾਂਕਿ ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਉਹ ਸਿਰਫ ਇੱਕ ਡੈਮੋਕ੍ਰੇਸੀ ਦੇ ਵਿੱਚ ਕਿੱਦਾਂ ਸਵਾਲ ਚੁੱਕੇ ਜਾਂਦੇ ਆ ਉਹ ਦਿਖਾਉਣਾ ਚਾਹੁੰਦੇ ਸੀ, ਇਹਦੇ ਵਿੱਚ ਉਹਨਾਂ ਦਾ ਕੋਈ ਗਲਤ ਭਾਵਨਾ ਨਹੀਂ ਸੀ। ਬਕਾਇਦਾ ਅਗਰ ਗਲਤੀ ਹੋਈ ਹੈ ਤਾਂ ਮਾਫੀ ਮੰਗੀ ਆ। ਤੁਹਾਨੂੰ ਲੱਗਦਾ ਕਿ ਵੀ ਇਹ ਸਿਕਿਉਰਿਟੀ ਲਈ ਕਿਤੇ ਨਾ ਕਿਤੇ ਵੱਡਾ ਖਤਰਾ ਹੈ? ਅਗਰ ਐਮਪੀ ਨੂੰ ਇਹ ਜਿਹੜੇ ਸਟੈਪ ਉਹਨਾਂ ਚੁੱਕਿਆ ਹੈ, ਇਹ ਸਟੈਪ ਚੁੱਕਣਾ ਚਾਹੀਦਾ ਹੈ?
2001 ਵਿੱਚ I am sure Bhagwant Mann ਐਡਾ ਬੱਚਾ ਨਹੀਂ ਕਿ ਉਹਨੂੰ 2001 ਦੀ ਹੋਸ਼ ਨਹੀਂ। ਉਹ ਕਹਿੰਦਾ ਮੈਂ 30 ਸਾਲ ਦਾ ਸੈਲੀਬ੍ਰਿਟੀ ਹਾਂ, ਤਾਂ I am sure ਉਹਨੂੰ ਪਤਾ ਹੋਣਾ 2001 ਚ ਕੀ ਹੋਇਆ ਸੀ। 2001 ਵਿੱਚ 11 ਕਿ 13 ਬੰਦੇ ਸਿਕਿਉਰਿਟੀ ਦੇ ਸ਼ਹੀਦ ਹੋ ਗਏ। ਕਦੋਂ? ਜਿਸ ਵੇਲੇ ਉਹਨਾਂ ਨੂੰ ਅੱਗੇ ਜਿਹੜੇ ਟੈਰਰਿਸਟ ਸਨ ਉਹਨਾਂ ਨੂੰ ਅੱਗੇ ਰਸਤਾ ਨਹੀਂ ਸੀ ਲੱਭ ਰਿਹਾ, ਹੁਣ ਉੱਥੋਂ ਕਿਹੜੇ ਪਾਸੇ ਨੂੰ ਜਾਣਾ। ਮੈਂ ਐਗਜ਼ੈਕਟ ਨਹੀਂ ਕਹਿਣਾ ਚਾਹੁੰਦਾ, ਡਿਟੇਲ ਮੈਨੂੰ ਪਤਾ ਸਾਰਾ, but I don't want to make it public. ਇੱਕ ਐਸਾ ਪੁਆਇੰਟ ਆ ਗਿਆ ਉਹਨਾਂ ਨੂੰ ਅੱਗੇ ਨਹੀਂ ਸੀ ਪਤਾ ਰਸਤਾ ਕਿੱਧਰ ਨੂੰ ਜਾਣਾ, ਔਰ ਇਸੇ ਕਰਕੇ ਉੱਥੇ ਦੇ ਗੋਟ ਸਟਕ there, ਔਰ ਸਿਕਿਉਰਿਟੀ ਵਾਲਿਆਂ ਨੇ ਉੱਥੇ ਘੇਰ ਲਿਆ, ਇਸੇ ਕਰਕੇ ਉਹ ਮਾਰੇ ਗਏ। ਲੇਕਿਨ ਇਹ ਹੁਣ ਭਗਵੰਤ ਮਾਨ ਨੇ ਜਿਹੜੇ ਲੋਕਾਂ ਦੀ ਡੈਮੋਕ੍ਰੈਟਿਕ ਹੱਕਾਂ ਦੀ ਰਾਖੀ ਕਰਨ ਖਾਤਰ ਔਰ ਲੋਕਾਂ ਨੂੰ ਡੈਮੋਕ੍ਰੇਸੀ ਦੇ ਸਬਕ ਸਿਖਾਉਣ ਖਾਤਰ ਕਿ ਕਿਵੇਂ ਪਾਰਲੀਮੈਂਟ ਦੇ ਵਿੱਚ ਡੈਮੋਕ੍ਰੇਸੀ ਚੱਲਦੀ ਹੈ, ਇਹ ਸਿਖਾਉਣ ਖਾਤਰ ਹੁਣ ਇਸ ਨੇ ਉਹ ਸਾਰੇ ਜਿਹੜੀਆਂ ਗੱਲਾਂ ਦਾ ਲੋਕਾਂ ਨੂੰ ਪਤਾ ਨਹੀਂ ਸੀਗਾ, ਉਹ ਜਿਹੜੇ ਹੇਜ਼ੀ ਪੁਆਇੰਟ ਸੀਗੇ, ਇਹਨੂੰ ਸਾਰੇ ਲੋਕਾਂ ਸਾਹਮਣੇ ਉਜਾਗਰ ਕਰਤੇ ਨੇ। ਤੁਹਾਡਾ ਕੀ ਖਿਆਲ ਹੈ ਕਿ ਜਿਹੜੇ ਟੈਰਰਿਸਟ ਆਊਟਫਿਟ ਹੈ ਉਹਨਾਂ ਨੂੰ ਹੁਣ ਤੱਕ ਉਹਨਾਂ ਨੇ ਹੁਣ ਤੱਕ ਇਹ ਸਾਰਾ ਪੂਰੀ ਅੰਡਰਸਟੈਂਡ ਨਹੀਂ ਕਰ ਲਿਆ ਹੋਏਗਾ? ਉਹ ਜਿਹੜੀ ਐਡੀ ਵੱਡੀ ਬਿਲਡਿੰਗ ਬਣੀ ਹੈ ਜਿਹਨੂੰ ਅਸੀਂ ਸਮਝਦੇ ਸੀ ਬੜੀ ਮਹਿਫੂਜ਼ ਹੈ, ਗੂਗਲ ਦੇ ਉੱਪਰ ਤਾਂ ਜੀ ਹੁਣ ਮੈਂ ਹੈਰਾਨ ਹੈ, ਆਮ ਆਦਮੀ ਪਾਰਟੀ ਦੇ ਕਈ ਲੀਡਰ ਕਹਿੰਦੇ ਇਹ ਤਾਂ ਜੀ ਗੂਗਲ ਤੇ ਬੜਾ ਕੁਝ ਆ ਜਾਂਦਾ। ਹੁਣ ਗੂਗਲ ਤੇ ਅੰਦਰਲੇ ਰਸਤੇ ਥੋੜ੍ਹਾ ਆਉਂਦੇ ਨੇ, ਤੁਹਾਡੇ ਘਰ ਦੀ ਛੱਤ ਜ਼ਰੂਰ ਆ ਜਾਂਦੀ ਹੈ, ਲੇਕਿਨ ਉਹ ਪਾਰਲੀਮੈਂਟ ਦੇ ਅੰਦਰ ਜਿਹੜੀਆਂ ਬੜੀਆਂ ਇੱਕ ਲੇਬੀਰਿੰਥ ਬਣਿਆ ਹੋਇਆ, ਇੱਕ ਜਾਲ ਹੈਗਾ, ਉਹਦੇ 'ਚ ਕਿੱਥੋਂ ਕਿੱਧਰ ਨੂੰ ਜਾਣਾ। ਮੈਂ ਖੁਦ ਕਈ ਵਾਰੀ I get lost ਅੰਦਰ, ਇੰਨਾ ਜ਼ਿਆਦਾ ਉਹ ਬਣਿਆ, ਲੇਕਿਨ ਇਸ ਨੇ ਤਾਂ ਸਾਰਾ ਕੁਝ ਹੀ ਕਲੀਅਰ, ਬਹੁਤ ਵੱਡਾ ਡੈਮੇਜ ਹੋ ਗਿਆ ਜੀ, ਬਹੁਤ ਵੱਡਾ ਡੈਮੇਜ ਹੋ ਗਿਆ। ਔਰ ਅੱਜ ਪਤਾ ਨਹੀਂ ਉਹਨਾਂ ਨੇ ਸਿਕਿਉਰਿਟੀ ਕਮੇਟੀ ਵੀ ਬਣਾਈ ਹੈ ਔਰ ਸਿਕਿਉਰਿਟੀ ਵਾਲਿਆਂ ਦੀ ਰਿਪੋਰਟ ਲੈਣੀ ਹੈ, ਤੇ ਅਗਰ ਜੇ ਸਿਕਿਉਰਿਟੀ ਵਾਲਿਆਂ ਦੀ ਰਿਪੋਰਟ ਆਈ ਕਿ ਸਿਕਿਉਰਿਟੀ ਬਰੀਚ ਹੋ ਗਈ ਹੈ, ਤੇ ਫਿਰ ਤਾਂ ਉਹ I am sure ਉਹ ਕੋਈ ਨਾ ਕੋਈ ਜਿਹੜੇ ਤੁਸੀਂ ਕਹਿੰਦੇ ਹੋ ਕਿ ਮਾਫੀ ਦੇਤੀ ਤੇ ਮਾਫੀ ਦੇ ਦੇਣੀ ਚਾਹੀਦੀ ਹੈ ਕਿਉਂਕਿ ਇਹਨੇ ਮਾਫੀ ਮੰਗ ਲਈ ਹੈ। ਮੇਰਾ ਖਿਆਲ ਹੈ ਮਾਫੀ ਤੋਂ ਕਿਤੇ ਬਹੁਤ ਵੱਡੀ ਗੱਲ ਹੈ।
ਖੈਰ, ਸਵਾਲ ਇਹ ਉੱਠ ਰਹੇ ਬਾਰ-ਬਾਰ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਤੋਂ ਵੀ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਗੱਲਬਾਤ ਹੋਈ ਹੈ, ਦੂਜੀ ਪਾਰਟੀ ਨਾਲ ਵੀ ਗੱਲਬਾਤ ਹੋਈ ਹੈ। ਉਹ ਇੱਕ ਗੱਲ ਜ਼ਰੂਰ ਕਹਿ ਰਹੇ ਨੇ ਕਿ ਇਹ ਜਿਹੜਾ ਤੁਹਾਡਾ ਵਾਲਾ ਐਪੀਸੋਡ ਹੈ, ਤੁਹਾਡਾ ਜਿਹੜਾ ਬਿਆਨ ਹੈ, ਤੁਹਾਡੀ ਜਿਹੜੀ ਗੋਪਨੀਯਤ ਦੀ ਤੁਸੀਂ ਸ਼ਿਕਾਇਤ ਕੀਤੀ ਹੈ ਉੱਥੇ ਇਸ ਪੂਰੇ ਮਾਮਲੇ ਜਾਂ ਅਪੀਲ ਕੀਤੀ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਰਾਜਨੀਤਿਕ ਰੰਗਤ ਦੀ ਜਿਹੜੀ ਛਾਪ ਆ ਰਹੀ ਹੈ ਬਾਹਰ, ਹੋ ਸਕਦਾ ਕਿ ਦੂਜੀਆਂ ਪਾਰਟੀਆਂ ਦੇ ਇਸ਼ਾਰੇ ਤੇ। ਦੂਜਾ ਸਵਾਲ ਇਹ ਆ ਕਿ ਹਰਿੰਦਰ ਸਿੰਘ Khalsa ਨੂੰ ਉਸ ਦਿਨ ਭਗਵੰਤ ਮਾਨ ਦੇ ਨਾਲ ਜਦੋਂ ਤੁਹਾਡੀ ਪਾਰਟੀ ਇਕੱਠੀ ਸੀ, ਹਾਲਾਂਕਿ ਤੁਸੀਂ ਹੁਣ ਪਾਰਟੀ 'ਚ ਬਾਹਰ ਹੋ, ਉਦੋਂ ਕਿਉਂ ਨਹੀਂ ਇਸ ਗੱਲ ਦੀ ਸਮੈਲ ਆਈ?
ਅਗਰ ਪਾਰਟੀ ਦੇ ਲੀਡਰ ਪਬਲਿਕਲੀ ਸੱਚ ਬੋਲਣ, ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਬਿਆਨ ਨਾ ਦੇਣ, ਤਾਂ ਮੈਂ ਉਹਨਾਂ ਨੂੰ ਤੁਹਾਡੇ ਮਾਰਫਤ ਯਾਦ ਕਰਾਉਣਾ ਚਾਹੁੰਦਾ, ਕਿੰਨੀ ਵਾਰੀ ਇਹ ਇਸ਼ੂ ਭਗਵੰਤ ਦੀ ਗੈਰ ਹਾਜ਼ਰੀ ਵਿੱਚ ਕੇਜਰੀਵਾਲ ਦੇ ਕੋਲ ਚੱਕਿਆ ਗਿਆ ਹੈ ਕਿ ਇਹਨੂੰ ਆਪਾਂ ਕਿਸੇ ਢੰਗ ਨਾਲ ਇਹਨੂੰ ਰੇਨ ਇਨ ਕਰੀਏ ਤੇ ਲਗਾਮ ਪਾਈਏ, ਇਹ ਕੱਲ੍ਹ ਨੂੰ ਮੁੰਡਾ ਡੈਮੇਜ ਕਰੇਗਾ ਬਹੁਤ ਜ਼ਿਆਦਾ। ਇਹ ਗੱਲ ਬਹੁਤ ਵਾਰੀ, ਔਰ ਇਹ ਵੀ ਕਿਹਾ ਗਿਆ ਸਾਡੇ ਕੋਲ ਉੱਥੇ ਬੈਠ ਨਹੀਂ ਹੁੰਦਾ, ਸੜਹਾਂਦ ਮਾਰਦੀ ਹੈ, ਬਹੁਤ ਵਾਰ ਕਿਹਾ। ਇਹ ਤੁਹਾਨੂੰ ਪਬਲਿਕਲੀ ਨਹੀਂ ਕਿਹਾ, ਪਬਲਿਕਲੀ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਮੈਂ ਕੋਈ I don't feel guilty. ਅਗਰ ਮੈਂ ਓਪਨਲੀ ਵੀ ਇਹ ਗੱਲ ਕਹਿ ਦਿੰਦਾ ਕਿ ਭਗਵਾਨ ਮੈਂ ਇਹਨੂੰ ਗੋਪਨੀयਤਾ ਨਾਮ ਹੀ ਲਿਖਦਾ, ਇਹ ਕਿਤੇ ਨਹੀਂ ਲਿਖਿਆ ਕਿ ਹਰਿੰਦਰ ਸਿੰਘ Khalsa ਉੱਥੇ ਕੌਨਫੀਡੈਂਸ਼ੀਅਲੀ ਮਾਰਕ ਕਰੇ। ਮੈਂ ਕੋਈ ਡਿਫੈਂਸ ਤੇ ਨਹੀਂ ਹੈ, ਮੈਂ ਓਪਨਲੀ ਹੁਣ ਵੀ ਓਪਨਲੀ ਕਹਿ ਰਿਹਾ। ਕਿਉਂ ਸ਼ਰਾਬ ਪੀ ਕੇ ਆਂਦਾ ਜੀ? ਕਿਉਂ ਇਹਦਾ ਹੀ ਚਰਚਾ ਹੁੰਦਾ ਕਿ ਗੁਰਦੁਆਰਿਆਂ 'ਚ ਜਾਂਦਾ? ਕੱਲ੍ਹ ਨੂੰ ਕਹੂਗਾ ਗੁਰਦੁਆਰੇ ਜਾਣਾ, ਡੋਪ ਟੈਸਟ ਹੋਣਾ ਚਾਹੀਦਾ। ਬਿਮਾਰੀ ਤਾਂ ਇਸ ਨੂੰ ਹੈ। ਕੀ ਹੁਣ ਗੁਰਦੁਆਰੇ ਵੀ ਡੋਪ ਟੈਸਟ ਹੋਇਆ ਕਰਨਗੇ ਕਿਉਂਕਿ ਭਗਵੰਤ ਮਾਨ ਕਹਿੰਦਾ? ਕਦੇ ਸੁਣਿਆ ਕਿ ਜਿਹੜਾ ਬੰਦਾ ਵਾਇਓਲੇਟ ਕਰਦਾ, ਜਿਹੜਾ ਕ੍ਰਾਈਮ ਕਰਦਾ, ਉਹ ਲੋਕਾਂ ਦੇ ਵਾਸਤੇ ਜਿਹੜਾ ਮਾਪਦੰਡ ਤਿਆਰ ਕਰੇ? ਕੋਈ ਦੇਖੋ, ਹਰ ਗੱਲ ਦੇ ਵਿੱਚ ਕਾਮੇਡੀ ਨਹੀਂ ਚੱਲ ਸਕਦੀ। ਹਿੰਦੁਸਤਾਨ ਜਿਹੜਾ ਇਹ ਕਾਮੇਡੀ ਨਹੀਂ ਹੈ ਔਰ ਇਹ ਪਾਰਲੀਮੈਂਟ ਇਹ ਕਾਮੇਡੀ ਨਹੀਂ ਹੈ। ਤੁਸੀਂ ਹੋ ਕੇ ਪਾਰਲੀਮੈਂਟ 'ਚ ਖੜ ਕੇ ਇੰਨੇ ਵੱਡੇ ਵੱਡੇ ਲੀਡਰ, ਉਹਨਾਂ ਦੇ ਖਿਲਾਫ ਇੰਨੇ ਇੱਕ ਬੜੇ ਬੇਹੂਦਾ ਢੰਗ ਦੇ ਨਾਲ ਤੁਸੀਂ ਬੋਲਦੇ ਹੋ, ਇਹ ਕਿਹੜੀ ਡੈਮੋਕ੍ਰੇਸੀ ਦੀ ਰੱਖਿਆ ਹੋ ਰਹੀ ਹੈ? ਲੋਕਾਂ ਦੇ ਜੇਬ ਚੋਂ ਨੋਟ ਕਢਾਉਣ ਵਾਸਤੇ ਤੁਸੀਂ ਬੜੀਆਂ ਸਰਕਾਸਟਿਕ ਗੱਲਾਂ ਕਰ ਸਕਦੇ ਹੋ, ਵੋਟਾਂ ਲੈਣ ਵਾਸਤੇ ਵੀ ਤੁਸੀਂ ਇਹੋ ਜਿਹੀ ਸੋਸ਼ਲ ਸਟਾਇਰ ਇਸਤੇਮਾਲ ਕਰ ਸਕਦੇ ਹੋ, ਲੇਕਿਨ ਪਾਰਲੀਮੈਂਟ ਦੇ as member of parliament you should behave like a member of parliament. ਠੀਕ ਹੈ, ਕਲਾਕਾਰ ਵਾਸਤੇ ਉਹਨੂੰ ਕਲਾਕਾਰ ਦੀ ਇੱਕ ਖੂਬੀ ਹੈ ਜੀ, ਜੋ ਨਹੀਂ ਹੈ ਉਹ ਉਹਦਾ ਵੀ ਡਰਾਮਾ ਕਰ ਸਕਦਾ ਹੈ। ਕਲਾਕਾਰ ਨੂੰ ਕਹਿ ਦਿਓ ਵੀ ਤੂੰ ਡਾਕਟਰ ਬਣ ਜਾ, ਉਹ ਫਿਰ ਕੰਨਾਂ 'ਚ ਲਾ ਕੇ ਡਾਕਟਰ ਬਣ ਜਾਊਗਾ ਜੀ। ਉਹਨੂੰ ਕਹੋ ਤੂੰ ਪੇਸ਼ੈਂਟ ਬਣ ਜਾ, ਉਹ ਏਦਾਂ ਕਰਕੇ ਪੇਸ਼ੈਂਟ ਬਣ ਜਾ। ਉਹਨੂੰ ਕਹਿ ਦਿਓ ਤੂੰ ਕਿਸੇ ਦੀ ਜਨਾਨੀ ਬਣ ਕੇ ਦਿਖਾ, ਹੈ ਬੀਵੀ ਬਣ ਕੇ, ਕਪੱਤੀ ਜਨਾਨੀ, ਉਹ ਉਸ ਵੇਲੇ ਜੀ ਉਹ ਵੀ ਬਣ ਜਾਊਗਾ। ਲੇਕਿਨ ਐਮਪੀ ਨੂੰ ਬਣਨ ਵਾਸਤੇ ਨਹੀਂ ਕਿਹਾ ਗਿਆ, ਇੱਥੇ ਕਲਾਕਾਰੀ ਦੀ ਲੋੜ ਨਹੀਂ ਹੈ। ਐਮਪੀ ਤਾਂ ਇਹਨੂੰ ਬਣਾ ਤਾਂ ਹੁਣੇ ਬਤੌਰ ਐਮਪੀ ਕੰਮ ਕਰੇ। He should take it very seriously. ਇਹ ਤਾਂ ਅਸੀਂ ਪਹਿਲਾਂ ਤੋਂ ਪਾਰਟੀ ਦੇ ਵਿੱਚ ਵੀ ਕਹਿੰਦੇ ਹਾਂ, ਹੁਣ ਵੀ ਕਹਿੰਦੇ ਹਾਂ।
ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਉਹਨਾਂ ਦੇ ਕੋਈ ਤੁਹਾਡੇ ਨਾਲ ਵਾਲੀ ਸੀਟ ਤੇ ਬਹਿੰਦੇ ਆ? ਜਿਸ ਦਿਨ ਪਾਰਲੀਮੈਂਟ 'ਚ ਹੰਗਾਮਾ ਹੋ ਰਿਹਾ ਸੀ ਉਸ ਦਿਨ?
ਨਹੀਂ ਜੀ, ਉਸ ਤੋਂ ਬਾਅਦ ਹਾਂ, ਉਸ ਵੇਲੇ ਤਾਂ ਹੋਈ ਹੈ। ਉਸ ਵੇਲੇ ਤਾਂ ਮੈਨੂੰ ਜਾ ਕੇ ਮੈਂ ਇਹਨੂੰ ਕਿਹਾ, ਮੈਂ ਕਿਹਾ ਜਾ ਕੇ, ਮੈਂ ਕਿਹਾ ਉਹਨੂੰ, ਮੈਂ ਸਪੀਕਰ ਨੂੰ ਜਾ ਕੇ ਰਿਕੁਐਸਟ ਕਰਦੇ, ਉਹਨੂੰ ਕਿਹਾ ਵੀ ਜੀ ਤੁਸੀਂ ਮੇਰੀ ਮਾਂ ਹੋ, ਮੈਂ ਤੁਹਾਡਾ ਬੇਟਾ, ਮੇਰੇ ਕੋਲੋਂ ਗਲਤੀ ਹੋ ਗਈ ਹੈ ਤੇ ਮੈਨੂੰ ਮਾਫ ਕਰ ਦਿਓ। ਮੈਂ ਇਹ ਗੱਲ ਕਹੀ, ਮੈਂ ਕਿਹਾ ਉਹਦੇ ਪੈਰ ਫੜ ਲਈ। ਮੈਂ ਕਿਹਾ ਮੈਨੂੰ ਇਹੀ ਠੀਕ ਲੱਗਿਆ ਸੀ।
ਫਿਰ ਉਹਨਾਂ ਨੇ ਕੀ ਕਿਹਾ?
ਮੈਨੂੰ ਕਿਹਾ ਨਾਲੇ ਕਿ ਮੈਂ ਇਹਨੂੰ ਇਹ ਵੀ ਕਿਹਾ ਕਿ ਨਾਲ ਕਹਿ ਦੀ ਅਨਕੁਆਲੀਫਾਈਡ ਅਪੋਲੋਜੀ। ਮੈਂ ਗਾਈਡ ਕੀਤਾ ਜੀ। ਜਦੋਂ ਮੈਂ ਰਾਜਨੀਤੀ ਤੋਂ ਜੇ ਪ੍ਰੇਰਿਤ ਹੋਵਾਂ ਤਾਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਾਂ।
Khalsa ਸਾਹਿਬ, ਪੰਜਾਬ ਦੀ ਰਾਜਨੀਤੀ ਦੇ ਵਿੱਚ ਤੁਸੀਂ ਡਿਪਲੋਮੈਟ ਵੀ ਰਹੇ ਹੋ, ਦੇਸ਼ ਨੂੰ ਰਿਪਰੈਜ਼ੈਂਟ ਵੀ ਕੀਤਾ ਤੁਸੀਂ। ਪੰਜਾਬ ਦੀ ਜਿਹੜੀ ਰਾਜਨੀਤਿਕ ਦੀ ਅਗਰ ਮੈਂ ਗੱਲ ਕਰਾਂ ਇਸ ਪੂਰੇ ਐਪੀਸੋਡ ਤੋਂ ਬਾਅਦ, ਹੁਣ ਜਿਹੜੀ ਆਮ ਆਦਮੀ ਪਾਰਟੀ ਦਾ ਮੌਜੂਦਾ ਸਰੂਪ ਹੈ ਉਹ ਕੀ ਹੈ? ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਹਾਲਾਂਕਿ ਕਮੀਆਂ ਕੱਢਦੇ ਹੋ, ਪੰਜਾਬ ਦੇ ਵਿੱਚ ਇਹ ਪਾਰਟੀ ਦਿਨੋਂ ਦਿਨ ਜੋ ਲੱਗ ਰਿਹਾ ਹੈ, ਦੂਜੀਆਂ ਪਾਰਟੀਆਂ ਵੀ ਮੰਨਦੀਆਂ ਕਿ ਉਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਨਾਲ ਹੋਏਗਾ। ਕਿਉਂ ਪੰਜਾਬ ਦੇ ਲੋਕ ਜ਼ਿਆਦਾ ਇਸ ਪਾਰਟੀ ਦੇ ਆਧਾਰ ਬਣਾ ਰਹੇ ਨੇ?
ਦੇਖੋ ਜੀ, ਇਸ ਪਾਰਟੀ ਦਾ ਆਧਾਰ ਬਣਨਾ ਸ਼ੁਰੂ ਹੋਇਆ ਲੋਕ ਸਭਾ ਦੀਆਂ ਇਲੈਕਸ਼ਨ ਤੋਂ। ਲੋਕ ਸਭਾ ਦੀਆਂ ਇਲੈਕਸ਼ਨ, ਉਸ ਤੋਂ ਪਹਿਲਾਂ ਤਾਂ ਆਪਾਂ ਦਿੱਲੀ ਦੇਖਦੇ ਹੁੰਦੇ ਸੀ ਕਿ ਦਿੱਲੀ 'ਚ ਕੇਜਰੀਵਾਲ ਹੈ ਨਾ। ਲੋਕ ਸਭਾ ਦੀਆਂ ਇਲੈਕਸ਼ਨ ਤੋਂ, ਇਲੈਕਸ਼ਨੀਅਰਿੰਗ ਤੋਂ ਬਾਅਦ ਇਹ ਪਾਰਟੀ ਪੰਜਾਬ ਦੇ 'ਚ ਇਹਦਾ ਅਸਤਿਤਵ ਬਣਿਆ, ਇਹਦੀ ਹੋਂਦ ਬਣੀ, ਵਜੂਦ ਬਣਿਆ। ਔਰ ਉਸ ਤੋਂ ਬਾਅਦ ਅਸੀਂ ਸਾਰੇ ਜਿਹੜੇ ਐਮਪੀ ਸਾਂ ਤਾਂ ਜਾਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਨਹੀਂ ਵੀ ਜਿੱਤ ਸਕੇ, ਜਿਵੇਂ ਆਪਣੇ ਫੁਲਕਾ ਸਾਹਿਬ ਨੇ, ਜਿਵੇਂ ਜੱਸੀ ਸਾਹਿਬ ਨੇ, ਡਾਕਟਰ ਕੁਲਦੀਪ ਸਿੰਘ, ਡਾਕਟਰ ਦਲਜੀਤ ਸਿੰਘ ਨੇ, ਭਾਈ ਬਲਦੀਪ ਸਿੰਘ ਹੋਰੀ, ਇਹਨਾਂ ਸਾਰਿਆਂ ਨੇ ਕੰਮ ਕੀਤਾ, ਹਲਕਿਆਂ ਤੇ ਜਾਂਦੇ ਰਹੇ, ਮਤਲਬ ਘਰੇ ਨਹੀਂ ਬੈਠੇ। ਔਰ ਅਸੀਂ ਇਸ ਪਾਰਟੀ ਨੂੰ ਜ਼ਮੀਨੀ ਹਕੀਕਤ ਇਹ ਬਣਾਇਆ। ਔਰ ਕਾਂਗਰਸ ਔਰ ਅਕਾਲੀ ਦਲ ਤਾਂ ਉਹੀ ਨੇ ਜੋ ਪਹਿਲਾਂ ਸੀ, ਜੋ ਅਸੀਂ ਉਹਨਾਂ ਨੂੰ ਕਹਿੰਦੇ ਸੀ ਉਹ ਤਾਂ ਉਹੀ ਨੇ। ਅਕਾਲੀਆਂ ਦਾ ਸਭ ਨੂੰ ਪਤਾ ਹੈ, ਅਕਾਲੀਆਂ ਨੂੰ ਤਾਂ ਕੋਈ ਕਹਿੰਦਾ ਚਿੱਟਾ ਅਕਾਲੀ ਦਲ, ਮੈਂ ਇਹਨੂੰ ਸਮੈਕ ਅਕਾਲੀ ਦਲ ਦਾ ਨਾਂ ਰੱਖਿਆ ਸੀ, SAD smack Akali Dal. ਔਰ ਸਭ ਨੂੰ ਪਤਾ ਹੈ ਕਿ ਇਹ ਇੱਕ ਪ੍ਰਾਈਵੇਟ ਕੰਪਨੀ ਬਣੀ ਹੋਈ ਹੈ।
ਪਰ ਅੱਜ ਕੱਲ੍ਹ Khalsa ਜੀ ਕੇਸ ਕਰਨ ਲੱਗ ਗਏ, ਤੁਹਾਡੇ ਖਿਲਾਫ ਕੇਸ ਹੋ ਸਕਦਾ ਡੈਫੇਮੇਸ਼ਨ ਦਾ।
ਕਿਸ ਗੱਲ ਦਾ ਜੀ? ਨਹੀਂ, ਮੈਂ ਤਾਂ ਕੋਈ ਗੱਲ ਨਹੀਂ ਕਿ ਮੈਂ ਕਿਹਾ ਵੀ ਲੋਕ ਕਹਿੰਦੇ ਆ ਜੀ ਸਮੈਕ ਅਕਾਲੀ ਦਲ, ਸਮੈਕ, ਮੈਂ ਵੀ ਕਹਿੰਦਾ ਵੀ ਇਹਦਾ ਨਾਂ ਹੀ ਸਮੈਕ ਅਕਾਲੀ ਦਲ ਬਣ ਗਿਆ ਹੈ।
ਤੁਸੀਂ ਸਮੈਕ ਦਾ ਨਾਮ ਲਿਆ।
ਮੈਂ ਨਹੀਂ ਕਹਿੰਦਾ ਇਹਦਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਸਮੈਕ ਅਕਾਲੀ ਦਲ ਦਾ ਪ੍ਰਧਾਨ ਹੈ, ਮੈਂ ਇਹ ਨਹੀਂ ਕਹਿੰਦਾ। ਜੇ ਮੈਂ ਕਹੂੰਗਾ ਫਿਰ ਕੇਸ ਬਣ ਜਾਊਗਾ, ਇੰਨੀ ਕੁ ਤਾਂ ਮੈਨੂੰ ਵੀ ਸਮਝ ਹੈਗੀ ਹੈ। ਸੋ ਪਾਰਟੀ ਜਿਹੜਾ ਇੱਕ ਪਵਿੱਤਰ ਨਾਂ ਸੀ ਅਕਾਲੀ, ਜਿਹੜਾ ਸ਼ਹੀਦੀਆਂ ਵਿੱਚੋਂ ਕੁਰਬਾਨੀਆਂ ਵਿੱਚੋਂ ਨਿਕਲਿਆ ਅਕਾਲੀ, ਜਿਹਨੂੰ ਅਸੀਂ ਕਹਿੰਦੇ ਸੀ, ਅਸੀਂ ਬੜੇ ਮਾਣ ਨਾਲ ਕਹਿੰਦੇ ਸੀ ਸਾਡਾ ਅਕਾਲੀਆਂ ਦਾ ਪਰਿਵਾਰ ਹੈ। ਹੁਣ ਉਹ ਗੱਲ ਨਹੀਂ ਜਿਹੜੀ ਉੱਥੇ ਕੋਈ ਕੁਰਬਾਨੀ ਵਾਲੇ ਦੀ ਕਦਰ ਨਹੀਂ, ਕੁਛ ਨਹੀਂ, ਹੁਣ ਤਾਂ ਸਾਲਾ ਭਣੋਈਆ ਵਾਲਾ ਚੱਕਰ ਉੱਥੇ ਚੱਲਦਾ। ਔਰ ਕਾਂਗਰਸ ਹੈ, ਉਹ ਵੀ ਹਾਈ ਕਮਾਂਡ ਜੀ ਦਿੱਲੀ ਚੋਂ ਕੀ ਆਉਣਾ, ਦਿੱਲੀ ਚੋਂ ਕੀ ਆਉਣਾ। ਉਹਦੇ ਕਰਕੇ ਲੋਕਾਂ ਦਾ ਸੀ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਇੱਕ ਬਦਲਾਅ ਲੈ ਕੇ ਆਊ। ਪਿੰਡਾਂ ਦੇ ਲੋਕ ਜਿਨ੍ਹਾਂ ਨੂੰ ਹਾਲੇ ਪੂਰਾ ਪਤਾ ਨਹੀਂ ਕਿ ਬਦਲਾਵ ਹੈ ਕਿ ਬਦਲਾਅ ਕੀ ਹੈ, ਉਹ ਵੀ ਕਹਿੰਦੇ ਭਾਈ ਦੋਵਾਂ ਨੂੰ ਦੇਖ ਲਿਆ, ਦੋਨੋਂ ਪਾਸਿਓਂ ਡੱਕੇ ਭੰਨੀ ਬੈਠੇ ਆ, ਹੁਣ ਤਾਂ ਭਾਈ ਆ ਗਈ ਆਮ ਆਦਮੀ ਪਾਰਟੀ, ਇਹਨੂੰ ਆਪਾਂ ਜ਼ਰੂਰ ਐਤਕੀ ਪਰਤਿਆ ਕੇ ਦੇਖਣਾ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਲੇਕਿਨ ਜਿਸ ਢੰਗ ਨਾਲ ਦਿੱਲੀ ਵਾਲਿਆਂ ਨੇ, ਕੇਜਰੀਵਾਲ ਨੇ ਤੇ ਉਹਦੀ ਜਿਹੜੇ ਆ 4-5 ਜੁੰਡਲੀ ਹੈਗੀ ਹੈ, ਜਿਸ ਢੰਗ ਨਾਲ ਇਹਨਾਂ ਨੇ ਆਪਣੇ ਆਪ ਨੂੰ ਕੰਡਕਟ ਕੀਤਾ ਔਰ ਜਿਸ ਢੰਗ ਨਾਲ ਇਹਨਾਂ ਨੇ ਪੰਜਾਬ ਦੇ ਵਿੱਚ ਇਸ ਪਾਰਟੀ ਨੂੰ ਫੈਲਾਉਣ ਦੀ ਜਾਂ ਇਸ ਪਾਰਟੀ ਦੀ ਐਕਸਪੈਂਸ਼ਨ ਵਾਸਤੇ ਜਿਹੜੇ ਐਕਟੀਵਿਟੀਜ਼ ਵੀ ਇਹਨਾਂ ਦੀ ਜਾਂ ਜਿਸ ਮੈਨਰ ਦੇ ਨਾਲ ਉਹ ਐਕਟੀਵਿਟੀਜ਼ ਹੋਈਆਂ, ਉਹਦੇ ਤੋਂ ਲੋਕਾਂ 'ਚ ਬੜੀ ਨਿਰਾਸ਼ਾ ਹੈ। ਆਮ ਵੋਟਰ 'ਚ ਨਹੀਂ ਹੈ, ਲੇਕਿਨ ਜਿਹੜੇ ਵਰਕਰਸ ਹੈ ਉਹਨਾਂ 'ਚ ਹੈ। ਵਰਨਾ ਹੁਣ ਆਹ ਜਿਹੜੀ ਨਵੀਂ ਪਾਰਟੀ ਬਣੀ ਹੈ, ਨਵਾਂ ਪੰਜਾਬ ਪਾਰਟੀ, ਇਹਦੀ ਲੋੜ ਹੀ ਨਹੀਂ ਸੀ। ਉਹ ਕੌਣ ਹੈ ਨਵਾਂ ਪੰਜਾਬ ਪਾਰਟੀ 'ਚ? ਉਹੀ ਬੰਦੇ ਨੇ ਜਿਨ੍ਹਾਂ ਬੰਦਿਆਂ ਨੇ ਸਾਨੂੰ ਐਮਪੀ ਬਣਾਇਆ, ਜਿਹੜੇ ਬੰਦੇ ਉਦੋਂ।
ਪਰ ਦਾਅਵਾ ਇਹ ਕੀਤਾ ਜਾ ਰਿਹਾ ਕਿ ਪੰਜਾਬ ਦੀਆਂ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਇਹ ਪਾਰਟੀ 117 ਦੀ 17 ਜਿੱਤੇਗੀ, ਉਹ ਸਰਕਾਰ ਇਹਨਾਂ ਦੀ ਬਣਨ ਜਾ ਰਹੀ ਹੈ।
ਚਲੋ ਜੀ, ਤਾਂ ਦਾਅਵੇ ਹੁੰਦੇ ਨੇ, ਆਪਣੇ ਆਪਣੇ ਦਾਅਵੇ ਹੁੰਦੇ ਆ। ਉਹ ਅਮਰਿੰਦਰ ਸਿੰਘ ਆਪਣੇ ਕਹਿੰਦਾ ਹੋਣਾ, ਸੁਖਬੀਰ ਸਿੰਘ ਆਪਣੇ ਕਹਿੰਦਾ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਕਿੰਨੇ ਸੀਟਾਂ ਆਉਣਗੀਆਂ?
ਕੁਝ ਨਹੀਂ ਕਹਿ ਸਕਦੇ ਜੀ, ਸਿਚੁਏਸ਼ਨ ਬੜੀ ਫਲੂਇਡ ਹੈ। ਆਮ ਆਦਮੀ ਪਾਰਟੀ, ਮੇਰੀ ਜੇ ਤੁਸੀਂ ਜੋ ਮੇਰੀ ਸਮਝ ਹੈ ਕਿ ਰਿਐਲਿਟੀ ਕਦੇ ਸਟੈਟਿਕ ਨਹੀਂ ਹੁੰਦੀ, it keeps on changing. ਜੋ ਅੱਜ ਤੋਂ 6 3 ਮਹੀਨੇ 6 ਮਹੀਨੇ ਪਹਿਲਾਂ ਜਦੋਂ ਰੈਲੀਆਂ ਕਰਦੇ ਸੀ, ਉਸ ਵੇਲੇ ਦਾ ਪਿਨੇਕਲ ਸੀ। ਉਸ ਤੋਂ ਉਹ ਪਿਨੇਕਲ ਤੇ ਆਪਣੇ ਨੂੰ ਸੰਭਾਲਣਾ ਹੈ, ਇਹ ਬੜਾ ਔਖਾ ਲੱਗਦਾ ਇਹਨਾਂ ਨੂੰ, ਕਿਉਂਕਿ ਇੱਕ ਤਾਂ ਕੈਂਡੀਡੇਟ ਬਹੁਤ ਨੇ, ਸੀਐਮ ਦੇ ਕੈਂਡੀਡੇਟ ਪਿੱਛੇ ਹੀ ਆਪਸ ਵਿੱਚ ਭਿੜੀ ਜਾਂਦੇ ਨੇ ਔਰ ਉਹ ਯੂਪੀ ਬਿਹਾਰ ਵਾਲਿਆਂ ਨੂੰ ਬੜਾ ਸੂਟ ਕਰਦਾ ਇਹ ਕਿ ਆਪਸ ਵਿੱਚ ਭਿੜੀ ਜਾਣ। ਉਹ ਬਾਅਦ 'ਚ ਕਹਿਣਗੇ, "अरे भाई, यहाँ तो कोई भी नहीं है, सीएम का चेहरा ही नहीं है, चलो ले आओ केजरीवाल साहब को।" ਇਹ ਉਹਨਾਂ ਨੂੰ ਬੜਾ ਸੂਟ ਕਰਦਾ। ਤੋ ਮੇਰੇ ਆਪਣੇ ਹਿਸਾਬ ਨਾਲ
ਕੇਜਰੀਵਾਲ 'ਚ ਬੁਰਾਈ ਕੀ ਹੈ ਅਗਰ ਪੰਜਾਬ ਦੇ ਸੀਐਮ ਬਣਦੇ ਆ?
ਨਾ ਜੀ, ਕੁਝ ਵੀ ਨਹੀਂ ਹੈ। ਮੈਂ ਤਾਂ ਕਹਿੰਦਾ ਤੁਸੀਂ ਪਾਕਿਸਤਾਨ ਤੋਂ ਲਿਆਓ, ਇਹ ਤਾਂ ਵਿਚਾਰਾ ਆਪਣੇ ਮੁਲਕ ਦਾ ਹੈ, ਇਹ ਤਾਂ ਦਿੱਲੀ ਦਾ ਹੈ, ਹਿਸਾਰ ਦਾ ਹੈਗਾ। ਮੈਂ ਤਾਂ ਕਹਿੰਦਾ ਤੁਸੀਂ ਪਾਕਿਸਤਾਨ ਦਾ, ਉਹ ਵੀ ਪੰਜਾਬੀ ਬੋਲਦੇ ਨਾਲੇ ਹੋਰ ਵੀ ਬਹੁਤ ਵਧੀਆ, ਕਿਤੋਂ ਲਿਆਓ ਜੀ। ਆਪਾਂ ਨੂੰ ਕੀ, ਆਪਾਂ ਤਾਂ ਗੁਲਾਮੀ ਨੇ ਕੱਟਣੀ, ਜਿੱਥੋਂ ਮਰਜ਼ੀ ਲਿਆਓ। ਆਪਾਂ ਨੂੰ ਤਾਂ ਇੰਨੀ ਅਕਲ ਹੀ ਨਹੀਂ। ਬਾਕੀ ਸਾਰੇ ਹਿੰਦੁਸਤਾਨ ਨੂੰ ਅਕਲ ਹੈ, ਜਿਨ੍ਹਾਂ ਨੇ 411 ਸੀਟਾਂ ਤੇ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਤੀ। ਆਪਾਂ ਤਾਂ ਉੱਲੂ ਸੀ, ਮੂਰਖ ਸੀ, ਜਿਨ੍ਹਾਂ ਨੇ 4 ਐਮਪੀ ਦੇਤੇ ਆਪਾਂ ਨੂੰ।
ਪਰ ਉਹਨਾਂ 'ਚ ਇੱਕ ਐਮਪੀ ਤੁਸੀਂ ਵੀ ਹੋ।
ਆਹ ਪਰ ਆਪਾਂ ਤਾਂ ਉੱਲੂ ਹੈ ਨਾ ਜੀ, ਆਪਾਂ ਨੂੰ ਤਾਂ ਰਾਜ ਨਹੀਂ ਕਰਨਾ ਆਉਂਦਾ। ਇਹ ਤਾਂ ਉਹਨਾਂ ਦੇ ਝਾੜੂ ਦੇ ਇੱਕ ਇੱਕ ਤਿਣਕੇ ਦੇ ਵਿੱਚ ਐਟੋਮਿਕ ਪਾਵਰ ਸੀਗੀ ਤੇ ਹੁਣ ਉਹਦਾ ਮੁੱਲ ਮੰਗਦੇ ਨੇ। ਉਹ ਕਹਿੰਦੇ ਲੈ ਆਓ ਕੇਜਰੀਵਾਲ ਨੂੰ ਬਣਾਓ। ਆਪਾਂ ਤਾਂ ਬੇਵਕੂਫ ਸੀਗੇ ਜੀ, ਜਿਨ੍ਹਾਂ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਚਾਰ ਜਿਤਾਤੇ। ਸਾਨੂੰ ਤਾਂ ਬੇਵਕੂਫ ਸਮਝਦੇ। ਉਹ ਕਹਿੰਦੇ ਇਹਨਾਂ ਨੂੰ ਰਾਜਨੀਤੀ ਨਹੀਂ ਆਉਂਦੀ। ਉਹ ਕਹਿੰਦੇ ਦਿੱਲੀ ਵਾਲੇ ਆਣਗੇ, ਉਹ ਆ ਕੇ ਰਾਜ ਕਰਨਗੇ। ਇਹ ਬੜੀ ਸਮਝਣ ਵਾਲੀ ਗੱਲ ਹੈ ਜੀ।
ਹੁਣ ਇਹ ਨਵਜੋਤ ਸਿੰਘ ਸਿੱਧੂ ਦਾ ਬੀਜੇਪੀ ਤੋਂ ਰਾਜ ਸਭਾ ਤੋਂ ਅਸਤੀਫਾ ਦਿੱਤਾ ਗਿਆ ਹੈ ਔਰ ਚਰਚਾ ਇਹ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਝਾੜੂ ਫੜਨਗੇ। ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਪੰਜਾਬ ਦੇ ਵਿੱਚ ਅਗਰ ਉਹ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਆ?
ਹਾਂ, ਨਵਜੋਤ ਸਿੰਘ ਸਿੱਧੂ ਇੱਕ ਬਹੁਤ ਵਧੀਆ ਕਾਮੇਡੀਅਨ ਹੈ ਜੀ। ਪਹਿਲਾਂ ਐਕਟਰ, ਪਹਿਲਾਂ ਉਹ ਪਲੇਅਰ ਸੀ, ਬਹੁਤ ਅੱਛਾ, ਬਹੁਤ ਵਧੀਆ ਪਲੇਅਰ ਸੀ। ਮੈਂ ਉਹਨੂੰ ਬੜਾ ਲਾਈਕ ਕਰਦਾ ਸੀ ਔਰ ਉਹ ਬਹੁਤ ਵਿਟੀ ਹੈ, ਵਿਟੀ ਹੈ। ਇੰਨਾ ਵਿਟੀ ਤਾਂ ਨਹੀਂ ਜਿੰਨਾ ਭਗਵੰਤ ਮਾਨ ਹੈ। ਭਗਵੰਤ ਮਾਨ, ਮੈਂ ਉਹਨੂੰ ਉਹਦੇ ਨਾਲੋਂ, ਚਾਹੇ ਸੈਲੀਬ੍ਰਿਟੀ ਸਟੇਟਸ ਵਿੱਚ ਸਿੱਧੂ ਬਹੁਤ ਉੱਚਾ ਹੋਵੇ, ਲੇਕਿਨ ਮੈਂ ਸਮਝਦਾ ਭਗਵੰਤ ਮਾਨ ਦੀ ਜਿਹੜੀ ਸੈਂਸ ਆਫ ਹਿਊਮਰ, ਉਹ it's more lively, it's more convincing ਔਰ ਬੜੀ ਸਮਝ ਪੈਂਦੀ ਹੈ।
ਤੁਸੀਂ ਪਸੰਦ ਕਰਦੇ ਹੋ ਭਗਵੰਤ ਮਾਨ?
ਬਹੁਤ ਜ਼ਿਆਦਾ ਜੀ, ਮੈਂ ਤਾਂ ਉਹਦਾ ਫੈਨ ਹੈ ਉਹਦੇ, ਮੈਨੂੰ ਤਾਂ ਬਹੁਤ ਅੱਛਾ ਲੱਗਦਾ ਜੀ, ਬਹੁਤ ਵਧੀਆ ਲੱਗਦਾ ਹੈ।
ਕੀ ਅੱਛਾ ਲੱਗਦਾ ਉਹਦੇ 'ਚ?
ਉਹਦੀ ਸੈਂਸ ਆਫ ਹਿਊਮਰ ਬਹੁਤ ਹੈ ਜੀ, ਜਿਹੜਾ ਉਹ ਸੋਸ਼ਲ ਸੈਟਾਇਰ ਉਹਦੀ ਬਹੁਤ ਵਧੀਆ, I like it.
ਔਰ ਰਾਜਨੀਤਿਕ ਤੌਰ ਤੇ?
ਉਹ ਰਾਜਨੀਤੀ ਤਾਂ ਹੁਣ ਉਹ ਰਾਜਨੀਤੀ ਨੂੰ ਵੀ ਉਹ ਉਹੀ ਸਮਝੀ ਜਾਂਦਾ, ਕਾਮੇਡੀ ਸਮਝੀ ਜਾਂਦਾ। ਇਹ ਤਾਂ ਹੁਣ ਇਹ ਵੱਖਰੀ ਗੱਲ ਹੈ, ਇਹਦੇ ਚ ਉਹ ਮੈਚੁਰਿਟੀ ਹੈ।
ਤੇ
ਸਿੱਧੂ ਜਿਹੜਾ ਨਾ ਜੀ, ਸਿੱਧੂ ਉਹ ਕਮੇਡੀਅਨ ਜ਼ਰੂਰ ਹੈਗਾ, ਲੇਕਿਨ ਉਹ ਪੋਲੀਟੀਸ਼ੀਅਨ ਨਹੀਂ ਹੈ। ਹਾਂ, ਉਹਨੇ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ ਆਰਐਸਐਸ ਨੂੰ, ਆਰਐਸਐਸ ਨੂੰ ਉਹਨੇ ਸਮਰਪਿਤ ਕੀਤਾ ਤੇ ਉਹ ਆਰਐਸਐਸ ਵਾਲਿਆਂ ਦੇ ਗਾਈਡੈਂਸ ਦੇ ਵਿੱਚ ਹੀ ਉਹ ਚੱਲਦਾ, ਜਿਵੇਂ ਉਹ ਕਹਿੰਦੇ ਨੇ ਉਸ ਤਰ੍ਹਾਂ ਕਰ ਰਿਹਾ ਹੈਗਾ। ਤੇ ਹੁਣ ਉਹਨਾਂ ਨੇ ਸ਼ਾਇਦ ਉੱਪਰੋਂ ਆਰਡਰ ਕੀਤਾ ਹੋਣਾ, ਕਿਉਂਕਿ ਕੇਜਰੀਵਾਲ ਵੀ ਉਹਨਾਂ ਦੇ ਉੱਪਰ ਉਹਨਾਂ ਦੀ ਸੁਣਦਾ, ਗੰਗੋਤਰੀ ਦਾ ਸਾਰਿਆਂ ਦੇ ਉੱਪਰ ਇਹੀ ਹੈ ਜੀ, ਹਿੰਦੂਤਵਾ ਵਾਲੀ ਹੈ। ਕੋਈ ਕਹਿੰਦੇ ਨੇ, ਕਹਿੰਦੇ ਕਰਦੇ ਨਹੀਂ, ਇਹ ਕਹਿੰਦੇ ਨਹੀਂਗੇ ਲੇਕਿਨ ਕਰਕੇ ਦਿਖਾ ਰਹੇ ਨੇ। ਪੰਜਾਬ ਦੇ ਵਿੱਚੋਂ ਸਿੱਖੀ ਦਾ ਅੰਸ਼ ਖਤਮ ਕਰ ਰਹੇ ਨੇ। ਸਿੱਧੂ ਆ ਜਾਏਗਾ ਆਮ ਆਦਮੀ ਪਾਰਟੀ 'ਚ ਤਾਂ ਇੱਕ one more comedian added to the party, ਹੋਰ ਕੁਝ।
ਪੰਜਾਬ ਦੇ ਲੋਕਾਂ ਦੀ ਅਗਰ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਹਟ ਕੇ ਗੱਲ ਕਰੀਏ ਤਾਂ ਸਿੱਧੂ ਨੇ ਕਿਤੇ ਨਾ ਕਿਤੇ ਪੰਜਾਬੀ ਨੂੰ ਰਿਪਰੈਜ਼ੈਂਟ ਤਾਂ ਕੀਤਾ ਹੀ ਹੈ, ਇੰਟਰਨੈਸ਼ਨਲ ਲੈਵਲ ਤੇ ਹੋਵੇ ਜਾਂ ਫਿਰ ਉਹ ਨੈਸ਼ਨਲ ਲੈਵਲ ਤੇ ਹੋਵੇ।
ਹਾਂਜੀ, ਉਹ ਤਾਂ ਕੀਤਾ ਜੀ, ਕੋਈ ਸ਼ੱਕ ਨਹੀਂ।
ਜੋ ਪੰਜਾਬੀ ਸ਼ਾਇਦ ਉੱਥੇ ਤੱਕ ਆਪਣੀ ਡਿਗਨਿਟੀ ਜਾਂ ਪਛਾਣ ਦੀ ਗੱਲ ਕਰ ਰਿਹਾ, ਤਾਂ ਉਹ ਕਿਤੇ ਨਾ ਕਿਤੇ ਸਿੱਧੂ ਤੇ।
ਹਾਂਜੀ, ਸਿੱਧੂ, ਹਾਂਜੀ, ਕੀਤਾ ਜੀ।
ਫਿਰ ਬੁਰਾਈ ਕਿੱਥੇ ਆ ਗਈ?
ਮੈਂ ਕਦੋਂ ਕਹਿੰਦਾ? ਤੁਸੀਂ ਤਾਂ ਨਹੀਂ, ਮੈਂ ਤਾਂ ਨਹੀਂ, ਇਹਦਾ ਮਤਲਬ ਇਹ ਥੋੜਾ ਜੇ ਉਸਨੇ ਪੰਜਾਬੀ ਨੂੰ ਰਿਪਰੈਜ਼ੈਂਟ ਕੀਤਾ, ਇਹਦਾ ਮਤਲਬ ਕਿਸੇ ਦੇ ਇਸ਼ਾਰੇ ਤੇ ਨਹੀਂ ਚੱਲ ਸਕਦਾ।
ਤੁਸੀਂ ਕਿਹਾ ਵੀ ਆਰਐਸਐਸ ਦੇ ਇਸ਼ਾਰੇ ਤੇ ਚੱਲ।
ਹਾਂ, ਤਾਂ ਕੋਈ ਇਹ ਦੋ ਚੀਜ਼ਾਂ ਦਾ ਕੋਈ ਲਿੰਕ ਨਹੀਂ ਬਣਦਾ ਜੀ।
ਨਹੀਂ, ਪਰ ਉਹਨਾਂ ਜੋ ਵੀ ਜਿਹੜੀ ਲੜਾਈ ਹੈ ਸਿੱਧੂ ਜੋੜੇ ਦੀ ਗੱਲ ਕਰੀਏ, ਡਾਕਟਰ ਨਵਜੋਤ ਕੌਰ ਸਿੱਧੂ ਦੀ ਵੀ ਹੈ, ਉਹਦੀ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਚਾਹੇ ਉਹ ਨਸ਼ਾ ਜਾਂ ਜਿੰਨੇ ਵੀ ਬੁਰਾਈਆਂ ਨੇ, ਸਰਕਾਰ ਜਿਹਨਾਂ ਮੋਰਚੇ ਤੇ ਫੇਲ ਹੋਈ ਹੈ, ਉਹ ਸਰਕਾਰ ਦੇ ਵਿੱਚ ਰਹਿ ਕੇ ਆਵਾਜ਼ ਉਠਾਈ ਹੈ ਉਹਨਾਂ ਨੇ।
ਆਪਾਂ ਉਹਨਾਂ ਨੂੰ ਮੇਰੇ ਖਿਆਲ ਹਰ ਗੱਲ 'ਚ ਕਪਲਿੰਗ ਨਾ ਕਰੀਏ, ਜੋੜਾ ਨਾ ਕਹੀਏ। ਉਹ ਬੀਬੀ ਜਿਹੜੀ ਹੈਗੀ ਹੈ ਨਵਜੋਤ ਕੌਰ ਸਿੱਧੂ, ਉਹ ਐਜ਼ ਏ ਪੋਲੀਟੀਸ਼ੀਅਨ ਬਹੁਤ ਕਾਮਯਾਬ ਹੈ ਔਰ ਉਹਦੀ ਆਪਣੀ ਉਹਦਾ ਕੋਈ ਸਟੈਂਡ ਹੈ, ਉਹਦਾ ਕੋਈ ਵਜੂਦ ਹੈ, ਉਹਦੇ ਕੋਈ ਸਿਧਾਂਤ ਨੇ ਔਰ ਉਹਨੂੰ ਵੀ ਮੈਂ ਬਹੁਤ ਲਾਈਕ ਕਰਦਾ ਜੀ। ਬਹੁਤ ਅੱਛਾ ਉਹਨੇ ਰੋਲ ਪਲੇ ਕੀਤਾ ਔਰ ਉਹਦੇ 'ਚ ਜੁਰਤ ਹੈ, ਜਿੱਥੇ ਕਹਿਣਾ ਉਹ ਕਹਿ ਦਿੰਦੀ ਹੈ, ਉਹ ਕੰਨ ਜੇ ਵਲੇਟ ਕੇ ਨਹੀਂ ਤੁਰ ਪੈਂਦੀ।
ਤੁਸੀਂ ਉਹਨਾਂ ਦੇ ਦਾਅਵਿਆਂ 'ਚ ਇਤਫਾਕ ਰੱਖਦੇ ਜੋ ਵੀ ਉਹ ਜੋ ਸਰਕਾਰ ਦੀ ਆਲੋਚਨਾ ਕਰ ਰਹੇ ਹੋ?
ਉਹਨਾਂ ਨੂੰ ਜੋ ਉਹਨਾਂ ਨੂੰ ਲੱਗ ਰਿਹਾ ਜੀ, ਉਹਦੇ ਹਿਸਾਬ ਨਾਲ ਬੋਲਦੇ ਨੇ। ਅਸੀਂ ਤਾਂ ਸਰਕਾਰ ਨੂੰ ਇੰਨਾ ਜਾਣਦੇ ਨਹੀਂ। ਸਾਨੂੰ ਤੇ ਨਹੀਂ ਸਰਕਾਰ ਨਹੀਂ, ਅਸੀਂ ਸਰਕਾਰ ਨੂੰ ਉਹ ਅੰਦਰਲੀਆਂ ਗੱਲਾਂ ਨਹੀਂ ਜਾਣਦੇ ਜੋ ਬੀਬੀ ਸਿੱਧੂ ਜਾਣਦੀ ਹੈ, ਜਿਹਦੇ ਬਿਨਾਂ ਤੇ ਉਹ ਗੱਲਾਂ ਕਰਦੀ ਹੈ।
ਤੁਸੀਂ ਪੰਜਾਬ 'ਚ ਰਹਿੰਦੇ, ਪੰਜਾਬ ਦੇ ਲੋਕ, ਤੁਸੀਂ ਵੀ ਲੀਡਰ ਹੋ।
ਹਾਂਜੀ, ਲੇਕਿਨ ਉਹ ਕ੍ਰਿਟਿਸਾਈਜ਼ ਕਰਦੀ ਹੈ, ਉਹਦੇ ਗਟਸ ਨੇ, ਉਹ ਦਮ ਹੈ, ਉਹ ਸਟੈਂਡ ਲੈਂਦੀ ਹੈ ਔਰ ਉਸ ਨੇ ਪੋਲੀਟੀਕਲੀ ਕੰਮ ਵੀ ਬਹੁਤ ਕੀਤਾ ਹੈ। ਸਿੱਧੂ ਸਾਹਿਬ ਬਾਰੇ ਤਾਂ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕੰਮ ਕੀਤਾ।
ਪਰ ਅਗਰ ਦੋਹਾਂ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਵੀ ਪੰਜਾਬ ਦੀ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲੇ ਤਾਂ ਤੁਹਾਡੇ ਹਿਸਾਬ ਨਾਲ ਕਿਹੜਾ ਕੈਂਡੀਡੇਟ ਹੋ ਸਕਦਾ ਹੈ?
ਨਹੀਂ ਜੀ, ਮੇਰੇ ਇਹਦੇ ਬਾਰੇ ਕੋਈ ਵਿਊ ਨਹੀਂ ਹੈ।
Khalsa ਜੀ, ਹੁਣ ਬਹੁਤ ਨਿਰਣਾਇਕ ਮੋੜ ਤੇ ਪਹੁੰਚੀ ਹੋਈ ਹੈ ਪੰਜਾਬ ਦੇ ਇਲੈਕਸ਼ਨ, ਸਾਰਾ ਦੇਸ਼ ਦੇਖਣ ਲੱਗਾ ਹੋਇਆ ਪੰਜਾਬ ਨੂੰ। ਅਜਿਹੇ ਵਿੱਚ ਜਿਹੜਾ ਮੁੱਖ ਮੁਕਾਬਲਾ ਤੁਹਾਨੂੰ ਲੱਗਦਾ ਹੈ ਕਿਹੜੀਆਂ ਦੋ ਪਾਰਟੀਆਂ ਦੇ ਵਿੱਚ ਹੋਏਗਾ?
ਮੈਂ ਫੇਰ ਅਰਜ਼ ਕਰਾਂ ਜੀ ਕਿ ਸਿਚੁਏਸ਼ਨ ਬਹੁਤ ਫਲੂਇਡ ਹੈ, ਬਹੁਤ ਫਲੂਇਡ ਹੈ। ਇਹ ਪਤਾ ਨਹੀਂ ਕਿਸ ਤਰ੍ਹਾਂ ਦੀ ਸ਼ੇਪ ਲੈ ਲਵੇ, ਹਾਲੇ ਕੁਝ ਨਹੀਂ ਕਹਿ ਸਕਦੇ। ਹਾਲੇ ਤਾਂ ਮੈਨੂੰ ਲੱਗ ਰਿਹਾ ਹਾਲੇ ਹੋਰ ਕਈ ਸੈਂਸੇਸ਼ਨਲ ਗੱਲਾਂ ਹੋਣਗੀਆਂ, ਬਹੁਤ ਕੁਝ ਹੋਏਗਾ 2017 ਤੋਂ ਪਹਿਲੇ।
ਤੁਸੀਂ ਆਮ ਆਦਮੀ ਪਾਰਟੀ ਦੇ ਜਿਵੇਂ ਡਾਕਟਰ ਗਾਂਧੀ ਕਹਿੰਦੇ ਕਿ ਜੋ ਚੰਗੇ ਉਮੀਦਵਾਰ ਹੈ, ਉਹਨਾਂ ਚੰਗੇ ਉਮੀਦਵਾਰਾਂ ਦੀ ਉਹ ਹਮਾਇਤ ਕਰਨਗੇ, ਤੁਹਾਡਾ ਸਟੈਂਡ ਕੀ ਹੈ?
ਜਿਹੜੇ ਉਹਦੇ ਵਿੱਚ ਇਮਾਨਦਾਰ ਲੋਕ ਹੋਣਗੇ, ਵਧੀਆ ਲੋਕ ਹੋਣਗੇ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ।
ਇਮਾਨਦਾਰੀ ਦੀ ਕਿਸ ਤਰੀਕੇ ਨਾਲ ਪੈਮਾਨਾ ਤੈਅ ਕਰੋਗੇ?
ਉਹ ਸਾਨੂੰ ਪਤਾ ਜੀ, ਉਹ ਸਾਨੂੰ ਪਤਾ ਕਿਹੜੇ ਇਮਾਨਦਾਰ ਨੇ, ਕਿਹੜੇ ਬੇਈਮਾਨ ਨੇ, ਕਿਹੜੇ ਥੈਲੀਆਂ ਦੇ ਜ਼ੋਰ ਤੇ ਆਏ ਨੇ, ਕਿਹਨਾਂ ਨੇ ਆ ਕੇ ਜਿਹੜੇ ਸੱਚੇ ਸੁੱਚੇ ਵਲੰਟੀਅਰਸ ਉਹਨਾਂ ਨੂੰ ਖੁੱਡੇ ਲਾਈਨ ਲਗਾ ਦਿੱਤਾ। ਅਸੀਂ ਉਹਨਾਂ ਨੂੰ ਇਮਾਨਦਾਰ ਨਹੀਂ ਕਹਿੰਦੇ ਜੀ। ਜਿਹੜੇ ਲੋਕ ਇਸ ਕਰਕੇ ਆ ਗਏ ਨੇ ਕਿ ਉਧਰ ਟਿਕਟ ਨਹੀਂ ਮਿਲਣਾ, ਦੋ ਦੋ ਵਾਰੀ ਦੂਸਰੀਆਂ ਪਾਰਟੀਆਂ 'ਚ ਜਿਹੜੇ ਕੰਟੀਨਿਊਸਲੀ ਦੋ ਵਾਰੀ ਹਾਰ ਗਏ ਨੇ ਔਰ ਇੱਧਰ ਆ ਕੇ ਸਿਰਫ ਲਾਲਾਂ ਸਿੱਟ ਕੇ ਆਏ ਨੇ ਕਿ ਸਾਨੂੰ ਟਿਕਟ ਮਿਲੇਗਾ ਔਰ ਸਾਨੂੰ ਕੋਈ ਪਦਵੀ ਮਿਲੇਗੀ, ਉਹੋ ਜਿਹੇ ਬੰਦਿਆਂ ਦੀ ਅਸੀਂ ਕਿੱਥੇ ਹੈਲਪ ਕਰਾਂਗੇ?
ਤੁਸੀਂ Khalsa, ਇੱਕ ਚੀਜ਼ ਮੈਂ ਜਾਣੂੰਗਾ ਤੁਹਾਡੇ ਕੋਲੋਂ ਕਿ ਨਸ਼ਾ ਪੰਜਾਬ 'ਚ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈ। ਪਹਿਲਾ ਸਵਾਲ ਇਹ ਹੈ ਕਿ ਪੰਜਾਬ 'ਚ ਨਸ਼ਾ ਹੈ ਜਾਂ ਬਦਨਾਮ ਕੀਤਾ ਗਿਆ?
ਨਸ਼ਾ ਹੈ, ਨਸ਼ਾ ਹੈ ਔਰ ਨਸ਼ਾ ਇਸ ਕਰਕੇ ਹੈ ਕਿਉਂਕਿ ਕੁਝ ਇੱਕ ਬਦਮਾਸ਼ ਪੋਲੀਟੀਸ਼ੀਅਨ ਔਰ ਕੁਝ ਇੱਕ ਜਿਹੜੇ ਬਿਊਰੋਕਰੇਟ ਔਰ ਪੁਲਿਸ ਵਾਲੇ, ਇਹ ਸਾਰੇ ਮਿਲੇ ਹੋਏ ਨੇ।
ਮੌਜੂਦਾ ਸਰਕਾਰ ਦੇ ਤੁਸੀਂ ਨੇਤਾ ਆਗੂਆਂ ਦੇ ਉਹ
ਹਾਂਜੀ, ਇਸ ਵਿੱਚ ਵੀ ਨੇ, ਇਸ ਤੋਂ ਪਹਿਲੀ ਸਰਕਾਰ 'ਚ ਵੀ ਸੀਗੇ, ਕਾਂਗਰਸ ਵੇਲੇ ਵੀ ਸੀਗੇ, ਹੁਣ ਵੀ ਹੈਗੇ ਨੇ। ਇਹ ਜਿਹੜੀ ਸਮਗਲਿੰਗ ਹੈ ਕਿਸੇ ਵੀ ਚੀਜ਼ ਦੀ, ਇਹਦੀ ਪੁਸ਼ਤ ਪਨਾਹੀ ਹੁੰਦੀ ਹੈ। ਇਹਨੂੰ ਕੋਈ ਨਾ ਕੋਈ ਤੋਂ ਸੰਰਕਸ਼ਣ ਮਿਲਦਾ ਹੈ, ਪ੍ਰੋਟੈਕਸ਼ਨ ਮਿਲਦੀ ਹੈ ਪੋਲੀਟੀਸ਼ੀਅਨ ਕੋਲੋਂ ਔਰ ਤਦ ਹੀ ਇਹ ਅੱਗੇ ਫੈਲਦਾ। ਅਦਰਵਾਈਜ਼ ਇਹਨੂੰ ਤੁਸੀਂ ਚੈੱਕ ਕਰਨਾ ਵੀ ਬਹੁਤ ਜਲਦੀ ਚੈੱਕ ਕਰ ਸਕਦੇ।
ਜਿਵੇਂ ਲੀਡਰ ਦਾਅਵੇ ਕਰ ਰਹੇ ਨੇ ਵੀ ਕੋਈ ਕਹਿੰਦਾ 4 ਹਫ਼ਤਿਆਂ 'ਚ ਖਤਮ ਹੋ ਜਾਏਗਾ, ਕੋਈ ਕਹਿੰਦਾ ਕਿ ਇਹਨੂੰ ਅਸੀਂ 4 ਦਿਨਾਂ 'ਚ ਖਤਮ ਕਰ ਦਾਂਗੇ, ਕੀ ਨਸ਼ਾ ਖਤਮ ਹੋ ਜਾਏਗਾ ਪੰਜਾਬ 'ਚ?
ਨਹੀਂ ਜੀ, ਇੰਨੀ ਜਲਦੀ ਨਹੀਂ ਹੋਣ ਵਾਲਾ। ਇਹ ਤਾਂ ਐਵੇਂ ਲੋਕਾਂ ਨੂੰ ਮੈਂ ਕੀ ਕਹਾਂ, ਮੈਂ ਖਾਮ ਖਿਆਲੀ ਐਵੇਂ ਸੁਪਨੇ ਦਿਖਾਉਣ ਵਾਲੀ ਗੱਲ ਹੈ ਜਾਂ ਵੋਟਾਂ ਲੈਣ ਵਾਲੀ ਗੱਲ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਤੁਹਾਨੂੰ ਇੱਕ ਸਿਸਟਮ ਬਣਾਉਣਾ ਪਏਗਾ। ਤੁਹਾਨੂੰ ਪੁਲਿਸ ਦੇ ਇਹ ਨਹੀਂ ਗਾ ਕਿ ਤੁਹਾਨੂੰ ਜਿਹੜਾ ਇੱਕ ਸੀਐਮ ਜਾਂ ਡਿਪਟੀ ਸੀਐਮ ਉਹ ਡਾਇਰੈਕਟ ਫੋਨ ਕਰਦਾ ਡੀਐਸਪੀ ਨੂੰ ਜਾਂ ਐਸਪੀ ਨੂੰ, ਇੱਕ ਚੈਨਲ ਆਫ ਕਮਾਂਡ ਹੋਣਾ ਚਾਹੀਦਾ। ਪੁਲਿਸ ਦਾ ਵੱਖਰਾ ਉਹ ਹੋਵੇ, ਉਹਦੇ 'ਚ ਕੋਈ ਇੰਟਰਫੀਰੈਂਸ ਨਾ ਹੋਵੇ ਕਿਸੇ ਹੋਰ ਕਿਸਮ ਦੀ, ਔਰ ਚੰਗੇ ਬੰਦੇ ਲਾਏ ਜਾਣ। ਇਹ ਨਹੀਂ ਗਾ ਵੀ ਕਿ ਕੋਈ ਬੰਦੇ ਨੇ ਤੁਹਾਡੀ ਖਾਤਰ ਕ੍ਰਾਈਮ ਕਰਦਾ ਰਿਹਾ, ਪੋਸਟ ਤੇ ਬੈਠਾ ਹੋਇਆ, ਉਹਨਾਂ ਨੂੰ ਪ੍ਰਮੋਟ ਕਰੋ। ਇਸ ਤਰ੍ਹਾਂ ਦੇ ਬੰਦੇ ਨਹੀਂ ਚਾਹੀਦੇ। ਔਰ ਇਮਾਨਦਾਰਾਨਾ ਅਪਰੋਚ ਹੋਏਗੀ ਤੇ ਫਿਰ ਤੁਸੀਂ ਇਹਨੂੰ 6 ਮਹੀਨੇ ਸਾਲ ਦੇ ਵਿੱਚ ਬੰਦ ਕਰ ਸਕਦੇ ਹੋ।
ਮੈਂ ਇੰਟਰਵਿਊ ਦੇ ਅੰਤ ਦੇ ਵਿੱਚ ਫੇਰ ਉਸੇ ਥਾਂ ਤੇ ਆਉਂਗਾ। ਕੱਲ ਤੁਸੀਂ ਫੇਰ ਤੋਂ ਦਿੱਲੀ ਜਾ ਰਹੇ ਹੋ, ਲੋਕ ਸਭਾ ਦੀ ਕਾਰਵਾਈ ਜ਼ਾਹਿਰ ਤੌਰ ਤੇ ਸ਼ੁਰੂ ਹੋਏਗੀ, ਉਸੇ ਸੀਟ ਤੇ ਬੈਠੋਗੇ ਜਿਸ ਸੀਟ ਦੇ ਨਾਲ ਨਾਲ ਤੁਸੀਂ ਅਪੀਲ ਕੀਤੀ ਹੈ।
ਹੋਪਫੁਲੀ ਕੱਲ ਤੱਕ ਮੇਰੀ ਸੀਟ ਬਦਲੀ ਜਾਏਗੀ, ਹੋਪਫੁਲੀ।
ਤੁਹਾਨੂੰ ਉਮੀਦ ਹੈ ਪੂਰੀ?
ਹਾਂਜੀ।
ਇਹ ਸੀ ਹਰਿੰਦਰ ਸਿੰਘ Khalsa, ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ ਉਹ ਸਾਰੀ ਗੱਲਬਾਤ ਦੇ ਵਿੱਚ ਕਿ ਭਗਵੰਤ ਮਾਨ ਦੇ ਫੈਨ ਹੈ, ਪਰ ਜੋ ਉਹਨਾਂ ਦੀ ਸੀਟ ਦੇ ਜੋ ਉਹਨਾਂ ਨੇ ਅਪੀਲ ਕੀਤੀ ਹੈ ਸਪੀਕਰ ਨੂੰ ਕਿ ਉਹਦੀ ਸੀਟ ਬਦਲੀ ਜਾਵੇ, ਉਹ ਸੀਟ ਜੋ ਹੈ ਕੱਲ ਤੱਕ ਇਹਨੂੰ ਬਦਲਣ ਦੀ ਉਮੀਦ ਹੈ ਕਿ ਉਹ ਉਸ ਤੇ ਗੌਰ ਕਰ ਲਿਆ ਜਾਏਗਾ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, Ludhiana.